ਸਤਿ ਸ੍ਰੀ ਅਕਾਲ ਪੰਜਾਬ। ਸਾਰੀਆਂ ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੀਆਂ ਭੈਣਾਂ ਨੂੰ ਵਿਮਨ ਇੰਪਾਵਰਮੈਂਟ ਡੇ ਦਾ ਬਹੁਤ ਬਹੁਤ ਮੁਬਾਰਕ। ਮਹਿਲਾ ਸਸ਼ਕਤੀਕਰਨ ਜੋ ਹੈ, ਇਹ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ, ਇਹ ਵਰਲਡ ਓਵਰ ਮਨਾਇਆ ਜਾ ਰਿਹਾ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਵਿਮਨ ਇੰਪਾਵਰਮੈਂਟ ਦੀ, ਇਹ ਇਕੱਲਾ ਇੱਕ ਲਫ਼ਜ਼ ਹੀ ਨਹੀਂ ਹੈ ਕਿ ਮਹਿਲਾ ਜਿਹੜੀ ਹੈ ਉਸ ਨੂੰ ਤਾਕਤਵਰ ਕੀਤਾ ਜਾਵੇ। ਮਹਿਲਾ ਤਾਕਤਵਰ ਹੈ, ਮਹਿਲਾ ਆਲਰੇਡੀ ਤਾਕਤਵਰ ਹੈ। ਸਾਨੂੰ ਸਿਰਫ ਉਸ ਤਾਕਤ ਦਾ ਜਿਹੜਾ ਸਹੀ ਇਸਤੇਮਾਲ ਕਰਨਾ ਹੈ, ਵਿਦਆਊਟ ਡਿਸਕ੍ਰਿਮੀਨੇਸ਼ਨ, ਕਿ ਜੈਂਡਰ ਬੇਸ ਦੇ ਉੱਤੇ ਕਿ ਵੀ ਇਹ ਮਹਿਲਾ ਆ, ਇਹ ਸ਼ਾਇਦ ਨਹੀਂ ਕੰਮ ਕਰ ਸਕੇਗੀ। ਅੱਜ ਮਹਿਲਾ ਪੂਰੀ ਪੁਰਸ਼ਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ। ਇੱਕ ਸਿਰਫ ਓਪਰਚੁਨਿਟੀ ਦੇਣ ਦੀ ਲੋੜ ਹੈ। ਜੇ ਅਸੀਂ ਇੱਕ ਮਹਿਲਾ ਨੂੰ ਪੂਰਾ ਤਾਕਤਵਰ ਕਰਦੇ ਹਾਂ, ਅਸੀਂ ਪੂਰੇ ਪਰਿਵਾਰ ਨੂੰ ਤਾਕਤ ਕਰਦੇ ਹਾਂ। ਮਹਿਲਾ ਤਾਕਤਵਰ ਹੈ ਤਾਂ ਹੀ ਜਾ ਕੇ ਅੱਗੇ ਸਾਡਾ ਸਟੇਟ, ਸਾਡਾ ਦੇਸ਼ ਜਿਹੜਾ ਉਹ ਤਾਕਤਵਰ ਬਣਦਾ ਹੈ। ਇਹ ਪੂਰੀ ਹਿਸਟਰੀ ਜਾਣਦੀ ਹੈ, ਅੱਜ ਨਹੀਂ। ਮਹਿਲਾ ਨੇ ਚਾਹੇ ਸਾਡੇ ਦੇਸ਼ ਦੀ ਆਜ਼ਾਦੀ 'ਚ ਜਾਂ ਦੇਸ਼ ਨੂੰ ਅੱਗੇ ਜਾ ਕੇ ਡਿਵੈਲਪ ਕਰਨ ਦੇ ਲਈ ਆਪਣਾ ਪੂਰਾ ਯੋਗਦਾਨ ਪਾਇਆ ਹੈ। ਦੇਸ਼ ਦੇ ਅੰਦਰ ਕਿੰਨੀਆਂ ਸਾਡੀਆਂ ਚੀਫ ਮਿਨਿਸਟਰ ਨੇ, ਉਹ ਲੇਡੀਜ਼ ਨੇ। ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈ, ਉਹ ਲੇਡੀਜ਼ ਨੇ। ਸਾਇੰਸ ਦੇ ਖੇਤਰ 'ਚ ਲੈ ਲਓ, ਭਾਵੇਂ ਐਜੂਕੇਸ਼ਨ ਦੇ ਖੇਤਰ 'ਚ ਲੈ ਲਓ, ਇੱਥੇ ਤੱਕ ਕਿ ਅੱਜ ਦੇਸ਼ ਦੇ ਅੰਦਰ ਸਾਡੇ ਜਿਹੜੀ ਬਾਰਡਰ ਨੇ, ਉਹਨੂੰ ਸਿਕਿਉਰ ਕਰਨ ਦੇ ਲਈ ਵੀ ਲੇਡੀਜ਼ ਜਿਹੜੀਆਂ ਨੇ, ਇਹ ਫੌਜ 'ਚ ਤੈਨਾਤ ਨੇ। ਲੇਡੀਜ਼ ਜਿਹੜੀਆਂ ਨੇ, ਇਹ ਏਅਰ ਫੋਰਸ 'ਚ ਨੇ, ਫਾਈਟਰ ਪਲੇਨ ਉਡਾਉਂਦੀਆਂ ਨੇ, ਪੂਰਾ ਆਪਣਾ ਯੋਗਦਾਨ ਦੇਸ਼ ਦੀ ਸੁਰੱਖਿਆ ਲਈ ਪਾਇਆ ਜਾਂਦਾ ਹੈ। ਤੇ ਇਸ ਕਰਕੇ ਜਿਹੜੀਆਂ ਲੇਡੀਜ਼ ਨੇ, ਉਹਨਾਂ ਦੇ ਜਿਹੜੇ ਆਪਣੀਆਂ ਅਧਿਕਾਰ ਨੇ, ਉਹ ਪੂਰਾ ਦੇਣਾ ਚਾਹੀਦਾ ਸਮਾਜ ਦੇ ਅੰਦਰ, ਚਾਹੇ ਉਹ ਕੰਮ ਕਰਨ ਦਾ ਕੋਈ ਵੀ ਖੇਤਰ ਹੋਵੇ। ਅੱਜ ਕੱਲ੍ਹ ਲੇਡੀਜ਼ ਉਹ ਨਹੀਂ ਹੈ ਕਿ ਉਹ ਕੰਮ ਜਿਹੜਾ ਪਾਰਟਿਕੂਲਰ ਕੋਈ ਕੰਮ ਹੈ ਜਿਹੜਾ ਉਹ ਨਹੀਂ ਕਰ ਸਕਣ। ਆਟੋ ਰਿਕਸ਼ਾ ਚਲਾਉਣ ਤੋਂ ਲੈ ਕੇ ਏਅਰਕ੍ਰਾਫਟ ਚਲਾਉਣ ਤੱਕ ਉਹਨਾਂ ਦਾ ਪੂਰਾ ਯੋਗਦਾਨ ਹੈ, ਉਹ ਕਰ ਸਕਦੀਆਂ ਨੇ। ਉਹਨਾਂ ਦੇ ਅੰਦਰ ਉਹ ਤਾਕਤ ਹੈ ਕਿ ਉਹ ਸਾਰਾ ਇਹ ਘਰ ਨੂੰ ਵੀ ਸੰਭਾਲ ਸਕਦੀਆਂ ਨੇ, ਆਪਣਾ ਮਕਾਮ ਜਿਹੜਾ ਜੋ ਡ੍ਰੀਮ ਕਰਦੇ ਨੇ, ਉਸ ਨੂੰ ਵੀ ਉਹ ਹਾਸਲ ਕਰ ਸਕਦੀਆਂ। ਲੇਕਿਨ ਜਿਹੜਾ ਇੰਪਾਵਰ ਜਿਹੜਾ ਨਾ, ਇਹ ਇਕੱਲਾ ਫੇਅਰ ਹੀ ਨਹੀਂ ਹੈ ਕਿ ਜੀ ਲੇਡੀਜ਼ ਨੂੰ ਕਿਉਂ ਤਾਕਤਵਰ ਕੀਤਾ ਜਾਵੇ। ਜਿਹੜੇ ਵੀ ਖੇਤਰ ਦੇ ਅੰਦਰ, ਚਾਹੇ ਉਹ ਤੁਸੀਂ ਪੜ੍ਹਾਈ ਦਾ ਲੈ ਲਓ, ਚਾਹੇ ਉਹ ਤੁਸੀਂ ਸਮਝ ਲਓ ਵੀ ਉਹਨੂੰ ਇਕਨੋਮਿਕਲ ਇੰਡੀਪੈਂਡੈਂਟ ਜਿਹੜੀ ਹੈ, ਅਗਰ ਉਹ ਹੁੰਦੀ, ਇਕਨੋਮਿਕਲ ਇੰਡੀਪੈਂਡੈਂਟ ਹੁੰਦੀ ਹੈ, ਤਾਂ ਵੀ ਉਹ ਘਰ ਦੇ ਅੰਦਰ ਉਸ ਦਾ ਯੋਗਦਾਨ ਪਾਉਂਦੀ ਹੈ।
ਔਰ ਇਹ ਸਾਰੀਆਂ ਚੀਜ਼ਾਂ ਨੂੰ ਤਾਕਤ, ਲੇਡੀਜ਼ ਨੂੰ ਇੰਪਾਵਰਮੈਂਟ ਕਰਨ ਦੇ ਲਈ ਬਹੁਤ ਸਕੀਮਾਂ ਜਿਹੜੀਆਂ ਨੇ ਉਹ ਸਾਡੀਆਂ ਗਵਰਨਮੈਂਟ ਵੀ ਚਲਾਉਂਦੀ ਹੈ। ਅਸੀਂ ਕਮਿਸ਼ਨ ਦੀ ਤਰਫ ਤੋਂ ਵੀ ਉਸ ਨੂੰ ਅਵੇਅਰ ਕਰਵਾਉਂਦੇ ਹਾਂ। ਘਰ ਘਰ ਅਸੀਂ ਜਿੱਦਾਂ ਡਿਸਟ੍ਰਿਕਟ ਤੇ ਜਾਂਦੇ ਹਾਂ, ਉੱਥੇ ਲੇਡੀਜ਼ ਨੂੰ ਅਵੇਅਰ ਕਰਾਇਆ ਜਾਂਦਾ ਕਿ ਇਹ ਤੁਹਾਡੇ ਰਾਈਟਸ ਨੇ, ਨਾਲ ਨਾਲ ਇਹ ਤੁਹਾਡੀਆਂ ਰਿਸਪੌਂਸਿਬਿਲਿਟੀਆਂ ਵੀ ਨੇ, ਕਿੱਥੇ ਜਾ ਕੇ ਤੁਸੀਂ ਜੌਬ ਓਪਰਚੁਨਿਟੀਜ਼ ਜਿਹੜੀਆਂ ਹੁੰਦੀਆਂ ਨੇ ਕਿਵੇਂ ਕਰਨੀਆਂ ਨੇ, ਜੇ ਤੁਹਾਡੇ ਖਿਲਾਫ ਕੋਈ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਕਿਤੇ ਕਿਸੇ ਵੀ ਤਰ੍ਹਾਂ ਦੀ, ਤੇ ਉਹਨਾਂ ਦੇ ਤੁਹਾਡੇ ਜਿਹੜੇ ਰਾਈਟਸ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲੈਣਾ, ਕਿੱਥੇ ਜਾਣਾ, ਕਿੱਥੇ ਉਹਨਾਂ ਦੀ ਅਪੀਲ ਪਾਉਣੀ ਹੈ। ਲੇਕਿਨ ਜਿਹੜੀ ਸਭ ਤੋਂ ਜਿਹੜੀ ਵੱਡੀ ਜ਼ਰੂਰੀ ਚੀਜ਼ ਇਹ ਹੈ ਕਿ ਲੇਡੀਜ਼ ਦੇ ਕੋਈ ਇਹ ਨਹੀਂ ਕਹਿਣਾ ਕਿ ਸੁਸਾਇਟੀ ਦੇ ਅੰਦਰ ਜਿਹੜੇ ਨੇ ਸਾਡੇ ਘਰ ਜਿਹੜੀਆਂ ਨੇ ਲੇਡੀਜ਼ ਇਹ ਕੰਮ ਨਹੀਂ ਕਰਦੀਆਂ ਜਾਂ ਜਿਹੜੀਆਂ ਸਾਡੀਆਂ ਬੇਟੀਆਂ ਨੇ ਉਹ ਬਾਹਰ ਨਹੀਂ ਜਾਂਦੀਆਂ। ਮੈਂ ਤੁਹਾਨੂੰ ਦੱਸਾਂ, ਜੇ ਪੰਜਾਬ ਨੂੰ ਦੇਖਿਆ ਜਾਵੇ, ਸਭ ਤੋਂ ਉੱਚੇ ਅਹੁਦੇ ਦੇ ਉੱਤੇ ਚਾਹੇ ਡੀਸੀ ਲੈ ਲਓ, ਚਾਹੇ ਐਸਐਸਪੀਜ਼ ਲੈ ਲਓ, ਚਾਹੇ ਕਿਸੇ ਕਾਰਪੋਰੇਟ ਜਾਂ ਕੰਪਨੀ ਦੇ ਡਾਇਰੈਕਟਰਸ ਲੈ ਲਓ, ਉੱਥੇ ਲੇਡੀਜ਼ ਜਿਹੜੀਆਂ ਨੇ ਉਹ ਉੱਚੇ ਅਹੁਦੇ ਤੇ ਬੈਠੀਆਂ ਨੇ। ਅਸੀਂ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਕਦੇ ਵੀ ਰੋਕਣਾ ਨਹੀਂ ਹੈ ਕਿ ਪੜ੍ਹਾਈ ਦੀ ਤਰਫ ਤੋਂ ਜਾਂ ਕੰਮ ਦੀ ਤਰਫ ਤੋਂ। ਇਸ ਤਾਕਤ ਨੂੰ ਪਹਿਚਾਨੋ। ਇਹ ਤਾਕਤ ਜਿਹੜੀ ਲੇਡੀਜ਼ ਦੀ ਹੈ, ਆਪਣੇ ਹਸਬੈਂਡਸ ਨਾਲ ਮਿਲ ਕੇ, ਆਪਣੇ ਫਾਦਰ ਨਾਲ ਮਿਲ ਕੇ, ਪੁਰਸ਼ਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਕੰਮ ਨੂੰ ਉਹ ਡਿਵੈਲਪਮੈਂਟ ਮਿਲਦੀ ਹੈ, ਉਹ ਤਾਕਤ ਮਿਲਦੀ ਹੈ ਜੋ ਕਿ ਨਾਰੀ ਦੇ ਅੰਦਰ ਤਾਕਤ ਆਲਰੇਡੀ ਸਾਡੇ ਵਾਹਿਗੁਰੂ ਨੇ ਦਿੱਤੀ ਹੋਈ ਹੈ। ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਹੈ ਕਿ ਇਹ ਜਿਹੜੀ ਦੁਰਗਾ ਆ, ਅਸੀਂ ਪੂਜਾ ਕਰਦੇ ਆ, ਅਸੀਂ ਮਾਂ ਦੁਰਗਾ ਦੀ ਪੂਜਾ ਕਰਦੇ ਆ, ਦੇਵੀ ਦੀ ਪੂਜਾ ਕਰਦੇ ਆ। ਜਦੋਂ ਵੀ ਕੋਈ ਭਾਰੀ ਪੈਂਦਾ ਆ, ਅਸੀਂ ਅਰਦਾਸ ਕਰਦੇ ਆ ਕਿ ਹੇ ਮਾਂ, ਹੇ ਦੇਵੀ, ਸਾਡੀ ਮਦਦ ਕਰ, ਸਾਨੂੰ ਤਾਕਤ ਦੇ। ਉਹ ਤਾਕਤਵਰ ਹੈ। ਅਸੀਂ ਕੁੜੀਆਂ ਨੂੰ ਕਹਿੰਦੇ ਹਾਂ ਇਹ ਸਾਡੇ ਘਰ ਦੇਵੀ ਹੈ। ਇਸ ਕਰਕੇ ਅੱਜ ਦਾ ਦਿਨ ਜਿਹੜਾ ਦਿਹਾੜਾ ਹੈ, ਮੈਂ ਸੋਚਦੀ ਹਾਂ ਇਹ ਜਿਹੜੀ ਵੀ ਸਾਡੀ ਵਿਮਨ ਇੰਪਾਵਰਮੈਂਟ ਦਾ ਹੈ, ਉਹ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਤੇ ਹਰ ਭੈਣ ਨੂੰ ਖੁਸ਼ੀਆਂ ਮਿਲਣ, ਆਪਣਾ ਜਿਹੜਾ ਵੀ ਉਹਦਾ ਡ੍ਰੀਮ ਹੈ ਕਿ ਜੋ ਉਹਨੇ ਅਚੀਵ ਕਰਨਾ ਚਾਹੁੰਦੀ ਹੈ ਲਾਈਫ ਦੇ ਅੰਦਰ, ਉਹ ਸਾਰਾ ਪੂਰਾ ਹੋਵੇ। ਔਰ ਉਸ ਨੂੰ ਪੂਰਾ ਕਰਨ ਦੇ ਲਈ, ਉਹਨੂੰ ਉਹ ਫੰਗ ਦੇਣ ਦੇ ਲਈ ਇਹ ਸੁਸਾਇਟੀ ਦੇ ਅੰਦਰ ਜਿੰਨੇ ਵੀ ਸਾਡੇ ਪੁਰਸ਼ ਹੈ, ਘਰ ਦੇ ਅੰਦਰ ਹਸਬੈਂਡ ਹੈ, ਭਰਾ ਹੈ, ਫਾਦਰ ਹੈ, ਉਹਨਾਂ ਦਾ ਵੀ ਬਹੁਤ ਬੜਾ ਹੱਥ ਹੈ ਜਦੋਂ ਕਿ ਉਹ ਉਸ ਨੂੰ ਇੱਕ ਓਪਰਚੁਨਿਟੀ ਦਿੰਦੇ ਨੇ ਕਿ ਜਾ ਬੇਟਾ, ਤੂੰ ਜਾ ਕੇ ਆਪਣਾ ਡ੍ਰੀਮ ਜਿਹੜਾ ਆ, ਜਿਸ ਤਰੀਕੇ ਦਾ ਕੈਰੀਅਰ ਚੁਣਨਾ ਆ, ਜਿਸ ਤਰੀਕੇ ਦਾ ਤੂੰ ਸਾਥੀ ਚੁਣਨਾ ਆ, ਉਹਦੇ ਲਈ ਤੈਨੂੰ ਪੂਰੀ ਇਜਾਜ਼ਤ ਹੈ। ਔਰ ਮੈਂ ਉਮੀਦ ਕਰਦੀ ਹਾਂ ਕਿ ਹਰ ਘਰ ਦੇ ਅੰਦਰ ਜਿਹੜੀ ਵੀ ਔਰਤ ਹੈ, ਉਹਨੂੰ ਅਸੀਂ ਜਿਹੜਾ ਇੰਨੀ ਓਪਰਚੁਨਿਟੀ ਦਈਏ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕੇ। ਉਹੀ ਘਰ ਖੁਸ਼ੀਆਂ ਭਰਿਆ ਹੈ ਜਿਸ ਘਰ ਦੇ ਅੰਦਰ ਇੱਕ ਔਰਤ ਖੁਸ਼ ਹੈ, ਇੱਕ ਔਰਤ ਜਿਹੜੀ ਹੈ ਉਹ ਤਾਕਤ ਦੇ ਭਰ ਹੈ। ਇਸੇ ਉਮੀਦ ਦੇ ਨਾਲ ਤੁਹਾਡੇ ਕੋਲੋਂ ਇਜਾਜ਼ਤ ਲੈਣੀ ਆ। ਬਹੁਤ ਬਹੁਤ ਮੁਬਾਰਕ।